ਅੱਜ ਦੇ ਖੂਨਦਾਨ ਕੈਂਪ ਨੂੰ ਲੈ ਕੇ ਕੀ ਕਹੋਗੇ ਜੀ?
ਅੱਜ ਅਸੀਂ ਯਾਦ ਕਰ ਰਹੇ ਹਾਂ ਸਾਡੇ ਸਤਿਕਾਰਯੋਗ ਮੇਰੇ ਪਿਤਾ ਸਮਾਨ ਸਵਰਗਵਾਸੀ ਜਗਮੋਹਨ ਸਿੰਘ ਜੀ ਟੱਕਰ ਸਾਹਿਬ ਦੀ। ਉਹਨਾਂ ਦੀ ਯਾਦ ਦੇ ਵਿੱਚ ਅੱਜ ਉਹਨਾਂ ਦੇ ਸਮੂਹ ਪਰਿਵਾਰ ਵੱਲੋਂ, ਉਹਨਾਂ ਦੇ ਸਾਰੇ ਸਾਥੀਆਂ ਵੱਲੋਂ ਉਹਨਾਂ ਦੀ ਯਾਦ ਦੇ ਅੰਦਰ ਖੂਨਦਾਨ ਕੈਂਪ ਲਗਾਇਆ ਗਿਆ ਹੈ। ਅਸੀਂ ਦੇਖ ਰਹੇ ਹਾਂ ਕਿ ਸਾਰੇ ਬਹੁਤ ਹੀ ਵੱਡੇ ਪ੍ਰਬੰਧ ਨੇ ਜਿਹੜੇ, ਜਿੱਥੇ ਬਹੁਤ ਹੀ ਵੱਡੀਆਂ ਟੀਮਾਂ ਜਿਹੜੀਆਂ ਵ- ਅਹ ਵੱਡੇ ਹਸਪਤਾਲਾਂ ਦੇ ਵਿੱਚੋਂ ਪਹੁੰਚੀਆਂ ਹੋਈਆਂ ਨੇ, ਉੱਥੇ ਲੰਗਰਾਂ ਦੇ ਬਹੁਤ ਵੱਡੇ ਪ੍ਰਬੰਧ ਕੀਤੇ ਗਏ ਨੇ ਔਰ ਜਿਹੜੇ ਖੂਨਦਾਨੀ ਇੱਥੇ ਖੂਨਦਾਨ ਕਰਨ ਆਏ ਨੇ, ਉਹਨਾਂ ਦੀ ਮੈਂ ਦੇਖ ਰਿਹਾ ਕਿ ਵੱਡੀ ਗਿਣਤੀ ਦੇ ਵਿੱਚ ਉਹ ਨੌਜਵਾਨ ਪਹੁੰਚ ਰਹੇ ਨੇ, ਜਿਨ੍ਹਾਂ ਨੇ ਅੱਜ ਅੰਕਲ ਜਗਮੋਹਨ ਸਿੰਘ ਟੱਕਰ ਉਹਨਾਂ ਦੀ ਯਾਦ ਦੇ ਅੰਦਰ ਖੂਨਦਾਨ ਕੀਤਾ ਗਿਆ। ਇਹ ਜਿਹੜਾ ਖੂਨਦਾਨ ਕਰਨਾ, ਮੈਂ ਸਮਝਦਾ ਕਿ ਸਾਰਿਆਂ ਨੂੰ ਉੱਤਮ ਇਹ ਕਾਰਜ ਆ ਸਾਡੇ ਸਾਰਿਆਂ ਦੇ ਲਈ। ਇਹ ਜਿਹੜਾ ਖੂਨ ਦਾਨ ਦਿੱਤਾ ਹੀ ਸਾਰਿਆਂ ਦੇ ਕੰਮ ਆਉਣਾ, ਕਿਸੇ ਦੀ ਵੀ ਇਹ ਜਾਨ ਬਚਾ ਸਕਦਾ ਖੂਨਦਾਨ ਕੀਤਾ ਹੋਇਆ।
ਜਿਹੜੇ ਖੁਸ਼ੀ ਦੇ ਟਾਈਮ ਤੇ ਜੇ ਵਾਧੂ ਖਰਚੇ ਕਰਦੇ ਨੇ ਜੀ, ਕੇਕ ਕੱਟਦੇ ਆ, ਉਹਨਾਂ ਦੇ ਨਾਲੋਂ ਤੁਸੀਂ ਕਿਵੇਂ ਦੇਖਦੇ ਹੋ ਖੂਨਦਾਨ ਕਰਨਾ?
ਮੈਂ ਮੈਂ ਪਹਿਲਾਂ ਵੀ ਅੱਗੇ ਵੀ ਤੁਹਾਨੂੰ ਮੈਂ ਇੰਟਰਵਿਊ ਦੇ ਵਿੱਚ ਦੱਸਿਆ ਸੀ ਕਿ ਜਿਹੜੇ ਇਹੋ ਜਿਹੇ ਕਾਰਜ ਨੇ, ਚਾਹੇ ਉਹ ਤੁਸੀਂ ਜਨਮ ਦਿਨ ਦੇ ਉੱਤੇ, ਚਾਹੇ ਕੋਈ ਮੈਰਿਜ ਐਨਵਰਸਰੀ ਦੇ ਉੱਤੇ ਕੋਈ ਖੂਨਦਾਨ ਕੈਂਪ ਲਾਉਂਦੇ ਆ, ਕੋਈ ਆਪਣਾ ਮੈਡੀਕਲ ਕੈਂਪ ਲਾਉਂਦੇ ਆ, ਕੋਈ ਅੱਖਾਂ ਦਾ ਕੈਂਪ ਲਾਉਂਦੇ ਆ, ਇਹੋ ਜਿਹੇ ਜ਼ਰੂਰੀ ਕਾਰਜ ਕਰਨੇ ਚਾਹੀਦੇ। ਉਹ ਆਮ ਤਾਂ ਆਪਾਂ ਰੋਟੀ ਰੋਜ਼ ਹੀ ਖਾਣੀ ਆ, ਇਹੋ ਜਿਹੇ ਵਾਧੂ ਖਰਚਾ ਕਰੀ ਜਾਵਾਂਗੇ, ਉਹਦਾ ਫਾਇਦਾ ਨਹੀਂ ਕੋਈ। ਲੋਕਾਂ ਦੇ ਮੈਂ ਸਮਝਦਾ ਕੀ ਕੱਪ ਲੋਕਾਂ ਦੇ ਲਈ ਕੀ ਕਰ ਸਕਦੇ ਆ। ਉਹ ਮੈਂ ਸਮਝਦਾ ਕਿ ਟੱਕਰ ਸਾਹਿਬ ਸਾਡੇ ਵਧਾਈ ਦੇ ਪਾਤੇ ਪਾਤਰ ਨੇ। ਸਾਡੇ ਵੀਰ ਖੜੇ ਨੇ ਗੁਰਦੀਪ ਸਿੰਘ ਟੱਕਰ ਜੀ, ਇਹਨਾਂ ਦਾ ਸਮੂਹ ਪਰਿਵਾਰ ਖੜਾ। ਸੋ ਇਹਨਾਂ ਨੂੰ ਮੈਂ ਅੱਜ ਦੇ ਇਸ ਸ਼ੁਭ ਪਵਿੱਤਰ ਦਿਹਾੜੇ ਦੀਆਂ, ਜਿੱਥੇ ਬਜ਼ੁਰਗਾਂ ਨੂੰ ਵੀ ਯਾਦ ਕਰ ਰਹੇ ਹਾਂ, ਉਹਨਾਂ ਨੂੰ ਅਹ, ਸ਼ਰਧਾ ਸਤਿਕਾਰ ਭੇਟ ਕਰ ਰਹੇ ਹਾਂ ਤੇ ਇਹਨਾਂ ਨੂੰ ਵਧਾਈ ਦਿੰਦੇ ਹਾਂ ਕਿ ਤੁਸੀਂ ਬਹੁਤ ਵੱਡਾ ਜਿਹੜਾ ਇਹ ਕਾਰਜ ਕੀਤਾ।
ਮਾਛੀਵਾੜਾ ਸੋਸ਼ਲ ਵੈਲਫੇਅਰ ਸੁਸਾਇਟੀ ਜੀ ਕਈ ਵਾਰ ਇਹੋ ਜਿਹੇ ਕਾਰਜ ਕਰਦੀ ਹੈ ਜੀ, ਕਿਵੇਂ ਦੇਖਦੇ ਹੋ ਤੁਸੀਂ?
ਮੈਂ ਉਹ ਤਾਂ ਮੈਂ ਪਹਿਲਾਂ ਵੀ ਕਿਹਾ ਕਿ ਸ਼ਿਵ ਕੁਮਾਰ ਸ਼ਿਵਲੀ ਜੀ, ਉਹਨਾਂ ਦੇ ਸਾਰੇ ਸਾਥੀ ਨੇ ਜਿਹੜੇ, ਕਿਉਂਕਿ ਅਸੀਂ ਵੀ ਉਹਨਾਂ ਦੇ ਨਾਲ ਜੁੜੇ ਹੋਏ ਹਾਂ। ਅਸੀਂ ਜਦੋਂ ਵੀ ਕੋਈ ਇਹੋ ਜਿਹੇ ਕਾਰਜ ਕਰਦੇ ਨੇ ਤਾਂ ਹਮੇਸ਼ਾ ਅਹ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਚੱਲਦੇ ਹਾਂ। ਬਹੁਤ ਵੱਡੇ ਉਹਨਾਂ ਦੇ ਵੀ ਕਾਰਜ ਨੇ ਇਹ, ਇਹਨਾਂ ਦਾ ਵੀ ਬਹੁਤ ਵੱਡਾ ਉਹਨਾਂ ਨੂੰ ਹਮੇਸ਼ਾ ਸਹਿਯੋਗ ਹੈ।
ਹਾਂਜੀ।
ਅੱਜ ਸਵਰਗੀ ਸਰਦਾਰ ਜਗਮੋਹਨ ਸਿੰਘ ਜੀ ਟੱਕਰ, ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਖੂਨਦਾਨ ਕੈਂਪ ਮਾਛੀਵਾੜਾ ਸਾਹਿਬ 'ਚ ਲਗਾਇਆ ਗਿਆ ਹੈ, ਬਹੁਤ ਵਧੀਆ। ਉਹਨਾਂ ਮੈਂ ਪਰਿਵਾਰਾਂ ਨੂੰ ਵੀ ਧੰਨਵਾਦ ਦੇ ਪਾਤਰ ਨੇ ਜਿਹੜੇ ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਅਜਿਹੇ ਕੈਂਪ ਲਗਾਉਂਦੇ ਆ ਅਤੇ ਇਹ ਕੈਂਪ ਲਾਉਣ ਦਾ ਜਿੱਥੇ ਖੂਨਦਾਨ ਮਹਾਂਦਾਨ ਦਾ ਉਹ ਆਪਾਂ ਏਮ ਪੂਰਾ ਕਰਦੇ ਆ, ਉੱਥੇ ਆਪਣੇ ਬਜ਼ੁਰਗਾਂ ਨੂੰ ਵੀ ਸੱਚੀ ਤੇ ਸੁੱਚੀ ਸ਼ਰਧਾਂਜਲੀ ਦਿੰਦੇ ਆ ਕਿ ਇੱਕ ਖੂਨ ਦੇ ਨਾਲ ਜੇ ਇੱਕ ਜਾਨ ਵੀ ਬਚ ਜਾਂਦੀ ਆ ਤਾਂ ਸਦਾ ਲਈ ਉਹ ਜਿਹੜੇ ਸਾਡੇ ਬਜ਼ੁਰਗ ਗਏ ਨੇ ਅਮਰ ਹੋ ਜਾਂਦੇ ਆ। ਸੋ ਮੈਂ ਬਹੁਤ ਧੰਨਵਾਦ ਕਰਦਾ ਤੇ ਵਧਾਈ ਦਿੰਦਾ ਟੱਕਰ ਪਰਿਵਾਰ ਨੂੰ, ਜਿਨ੍ਹਾਂ ਨੇ ਸਾਡੇ ਜਥੇਦਾਰ ਜਗਮੋਹਨ ਸਿੰਘ ਟੱਕਰ, ਜਿਨ੍ਹਾਂ ਦਾ ਬਹੁਤ ਬਹੁਤ ਵੱਡਾ ਯੋਗਦਾਨ ਆ ਇਸ ਮਾਛੀਵਾੜੇ ਖੇਤਰ ਲਈ, ਬੇਟ ਖੇਤਰ ਲਈ, ਉਹਨਾਂ ਦੀ ਯਾਦ 'ਚ ਕੈਂਪ ਲਵਾਇਆ। ਇਹਨਾਂ ਦਾ ਬਹੁਤ ਰਿਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਤਿਕਾਰਯੋਗ ਵੱਡੇ ਵੀਰ ਜੀ ਸਾਹਿਬ ਜਗਮੋਹਨ ਸਿੰਘ ਜੀ ਟੱਕਰ, ਜੋ ਕਿ ਅੱਜ ਤੋਂ ਤਕਰੀਬਨ ਬਾਰਾਂ ਸਾਲ ਪਹਿਲਾਂ ਅਕਾਲ ਚਲਾਣਾ ਕਰ ਗਏ ਸਨ, ਉਹਨਾਂ ਦੇ ਪਰਿਵਾਰ ਦੀ ਤਰਫ ਤੋਂ ਗੁਰਦੀਪ ਸਿੰਘ ਜੀ ਟੱਕਰ, ਜੋ ਉਹਨਾਂ ਦਾ ਨੇਕ ਸੁਪੁੱਤਰ ਹੈ, ਉਹਨਾਂ ਦੀ ਤਰਫ ਤੋਂ ਬਾਰਾਂ ਸਾਲਾਂ ਤੋਂ ਹੀ ਇਹ ਉਹਨਾਂ ਦੀ ਬਰਸੀ ਮਨਾਈ ਜਾ ਰਹੀ ਹੈ ਤੇ ਅੱਜ ਵੀ ਇਹਨਾਂ ਨੇ ਖੂਨਦਾਨ ਕੈਂਪ ਲਾਇਆ, ਲੰਗਰ ਪ੍ਰਸ਼ਾਦ ਕੀਤਾ, ਚਾਹੇ ਹਜ਼ਾਰਾਂ ਬੰਦੇ ਲੰਗਰ ਛਕ ਵੀ ਗਏ ਨੇ। ਤੇ ਖੂਨਦਾਨ ਕੈਂਪ ਦੀ ਜੋ ਸੇਵਾ ਹੈ, ਸਮਾਜ ਦੇ ਵਿੱਚ ਸਭ ਤੋਂ ਵੱਡੀ ਸੇਵਾ ਗਿਣੀ ਗਈ ਹੈ, ਕਿਉਂਕਿ ਕਿਸੇ ਜ਼ਰੂਰਤਮੰਦ ਦੀ ਜ਼ਿੰਦਗੀ ਨੂੰ ਬਚਾਉਣਾ, ਸੋ ਮਨੁੱਖਤਾ ਦੇ ਲਈ ਕੰਮ ਆਉਣਾ ਸਭ ਤੋਂ ਵੱਡੀ ਸੇਵਾ ਹੈ ਪਰਮਾਤਮਾ ਦੀ ਖੁਸ਼ਾ ਖੁਸ਼ੀ ਲੈਣ ਲਈ। ਸੋ ਅਸੀਂ ਦੇਖਦੇ ਹਾਂ ਕਿ ਪਰਮਾਤਮਾ ਦੀ ਖੁਸ਼ੀ ਲੈਣੀ ਆ ਤਾਂ ਉਹਦੇ ਬਰਾਬਰ ਹੀ ਆ ਸਭ ਤੋਂ ਵੱਡੀ ਗੱਲ ਕਿ ਆਪਾਂ ਆਪਣੇ ਮਾਤਾ ਪਿਤਾ ਦੀ ਸੇਵਾ ਕਰੀਏ। ਪ੍ਰਿੰਸੀਪਲ ਸਤਵੀਰ ਸਿੰਘ ਜੀ, ਉਹਨਾਂ ਦੀ ਮੈਂ ਇੱਕ ਵਾਰ ਲਿਖੀ ਕਿਤਾਬ ਪੜ੍ਹੀ, ਉਹਨਾਂ ਨੇ ਲਿਖਿਆ ਸੀ ਵੀ ਅਸੀਂ ਸਮਾਜ ਦੇ ਵਿੱਚੋਂ ਵਿਚਰਦੇ ਹਾਂ, ਜਿੰਨੀ ਮਰਜ਼ੀ ਗੁਰੂ ਘਰ ਦੇ ਵਿੱਚ ਜਾ ਕੇ ਮੱਥਾ ਟੇਕ ਲਈਏ, ਲੰਗਰਾਂ ਮੰਦਰਾਂ ਦੇ ਵਿੱਚ ਜਾ ਕੇ ਮੱਥਾ ਟੇਕ ਲਈਏ, ਲੰਗਰ ਲਗਾ ਲਈਏ, ਹੋਰ ਸੇਵਾ ਕਰ ਲਈਏ, ਤੇ ਅਗਰ ਅਸੀਂ ਆਪਣੇ ਮਾਤਾ ਪਿਤਾ ਦੀ ਘਰ ਬੈਠਿਆਂ ਦੀ ਸੇਵਾ ਨਹੀਂ ਕਰਦੇ ਤਾਂ ਉਹਨਾਂ ਇਹ ਲੰਗਰ ਲਗਾਏ ਤੇ ਸਾਰੇ ਕੰਮ ਕੀਤੇ ਨਿਰਾਰਥ ਹਨ। ਸੋ ਗੁਰੂ ਮਹਾਰਾਜ ਰਹਿਮਤ ਤੇ ਬਖਸ਼ਿਸ਼ ਕਰਨ। ਮੈਨੂੰ ਆਪਣੇ ਭਤੀਜੇ ਗੁਰਦੀਪ ਸਿੰਘ ਟੱਕਰ, ਜੋ ਪੱਤਰਕਾਰ ਵੀ ਆ ਮਾਛੀਵਾੜੇ ਦਾ, ਇਹਨਾਂ ਦੇ ਉੱਤੇ ਬਹੁਤ ਮਾਣ ਹੈ। ਬਾਰਾਂ ਸਾਲਾਂ ਤੋਂ ਹੀ ਆਪਣੇ ਪਿਤਾ ਦੀ ਸੇਵਾ ਕਰ ਰਿਹਾ ਹੈ, ਬਰਸੀਆਂ ਮਨਾ ਰਿਹਾ ਹੈ, ਤੇ ਗੁਰੂ ਮਹਾਰਾਜ ਕਿਰਪਾ ਕਰਨਗੇ। ਸੋ ਇਸੇ ਤਰ੍ਹਾਂ ਹੀ ਆਪਾਂ ਇਸ ਤੋਂ ਸਿੱਖਿਆ ਲਈਏ ਤੇ ਆਪਣੇ ਮਾਤਾ ਪਿਤਾ ਦੀ ਸੇਵਾ ਵੀ ਕਰੀਏ, ਜਿਉਂਦੇ ਜੀ ਵੀ ਰੱਜ ਕੇ ਸੇਵਾ ਕਰੀਏ ਤੇ ਉਸ ਤੋਂ ਬਾਅਦ ਵੀ ਉਹਨਾਂ ਨੂੰ ਯਾਦ ਕਰੀਏ ਹਮੇਸ਼ਾ। ਇਹ ਇੱਕ ਯਾਦ ਕਰਨ ਦਾ ਹੀ ਚੰਗਾ ਢੰਗ ਹੁੰਦਾ ਹੈ। ਸੋ ਲੰਗਰ ਸੰਗਤਾਂ ਛਕ ਰਹੀਆਂ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਸੋ ਗੁਰੂ ਮਹਾਰਾਜ ਰਹਿਮਤ ਤੇ ਬਖਸ਼ਿਸ਼ ਕਰਨ। ਸੋ ਇਹਨਾਂ ਇਸੀ ਸ਼ਬਦਾਂ ਦੇ ਨਾਲ ਹੀ ਮੈਂ ਇਲਾਕਾ ਨਿਵਾਸੀਆਂ ਨੂੰ ਵੀ ਜਿੱਥੇ ਵਧਾਈ ਦਿੰਦਾ ਹਾਂ ਇਸ ਕੰਮ ਦੀ, ਕਿਉਂਕਿ ਗੁਰਦੀਪ ਸਿੰਘ ਟੱਕਰ ਦੀ ਸਿਫਤ ਵੀ ਕਰਦਾ ਹਾਂ। ਸੋ ਮਹਾਰਾਜ ਕਿਰਪਾ ਕਰਨ, ਸਾਰੇ ਬੱਚੇ ਇਸੇ ਤਰ੍ਹਾਂ ਨੇਕ ਬਣਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਜੀ ਸਰ, ਅੱਜ ਖੂਨਦਾਨ ਕੈਂਪ ਤੇ ਪਹੁੰਚੇ ਸੀ, ਕੀ ਸੰਦੇਸ਼ ਹੈ?
ਦੇਖੋ, ਬੜੀ ਅੱਛੀ ਗੱਲ ਆ। ਸਰਦਾਰ ਜਗਮੋਹਨ ਸਿੰਘ ਟੱਕਰ ਦੀ ਯਾਦ ਵਿੱਚ, ਉਹ ਬੜੇ ਵਧੀਆ ਇੱਕ ਸਮਾਜ ਸੇਵੀ ਸੀ। ਉਹਨਾਂ ਦਾ ਬੇਟਾ ਗੁਰਦੀਪ ਸਿੰਘ ਟੱਕਰ ਪਹਿਲਾਂ ਟੂਰਨਾਮੈਂਟ ਕਰਾਇਆ ਕਰਦੇ ਆ, ਹੁਣ ਉਹਨਾਂ ਨੇ ਇੱਕ ਬੜਾ ਵਧੀਆ ਉਪਰਾਲਾ ਕੀਤਾ ਖੂਨਦਾਨ ਕੈਂਪ ਲਾਉਣ ਦਾ। ਸਮਾਜ ਸੇਵੀ ਸੰਸਥਾ ਨਾਲ ਰਲ ਕੇ ਉਹਨਾਂ ਨੇ ਅੱਜ ਖੂਨਦਾਨ ਕੈਂਪ ਲਾਇਆ। ਮੇਰੇ ਖਿਆਲ ਇਹਦੇ ਉੱਪਰ ਕੋਈ ਸਮਾਜ ਨੂੰ ਸੇਵਾ ਨਹੀਂ ਹੋ ਸਕਦੀ, ਕਿਉਂਕਿ ਇਹ ਅੱਜ ਦਿੱਤਾ ਹੋਇਆ ਖੂਨ ਪਤਾ ਨਹੀਂ ਕਿਸ ਲੋੜਵੰਦ ਦੇ ਕਦੋਂ ਕੰਮ ਆਵੇ। ਇਹ ਬਹੁਤ ਵਧੀਆ ਉਹਨਾਂ ਦਾ ਉਪਰਾਲਾ ਆ। ਅਸੀਂ ਇਸ ਗੱਲ ਦੀ ਬਹੁਤ ਹੀ ਸ਼ਲਾਘਾ ਕਰਦੇ ਹਾਂ।